ਕੀ ਨਾਮ ਹੈ ਆਪਣਾ ਮੇਰਾ ਨਾਮ ਆਵਿਸ਼ੇ ਕੁਮਾਰ ਕਿਹਿੰ ਜਗ੍ਹਾ ਤੇ ਜਾਣ ਆ ਰਹੇ ਸਰਕਾਲਮਾ ਕੀ ਗੱਲਬਾਤ ਹੋਈ ਆ ਤੁਹਾਡੇ ਗਲੇ ਤੇ ਨਿਸ਼ਾਨ ਹੈਗੇ ਕੱਟ ਦੇ ਮੋਢੇ ਤੇ ਹੈਗੇ ਬਾਹਾਂ ਤੇ ਹੈਗੇ ਆ ਕੀ ਗੱਲਬਾਤ ਹੋਈ ਸਰ ਮੈਂ ਪੰਜ ਸਰ 4 ਤਰੀਕ ਨੂੰ ਵੋਟਾਂ ਪਾਈਆਂ ਮੇਰੇ ਪਿੰਡ ਸਰ ਉਹਦੇ ਬਰਕਰਾਂ ਨਾਲ ਥੋੜੀ ਮਾਰੀ ਜੀ ਉਹਦੇ ਬੂਏ ਚ ਥੜੂ ਮੇਰੇ ਨਾਲ ਤੂ ਤੂ ਮੈਂ ਹੋਈ ਉਸ ਮੋੜੇ ਨਾਲ ਤੇ ਸਰ 6 ਤਰੀਕ ਨੂੰ ਮੈਂ ਬਮਿਆਲ ਜਾਂਦੇ ਆਂ ਜੀ ਬ੍ਰੀ ਬਜ਼ਾਰ ਤੇ ਸਰ ਉਹਨ ਮੇਰ ਨਾਲ ਮਾਰੀ ਜੀ ਗੱਡੀ ਲਾਈ ਮੈਂ ਗੱਡੀ ਤੋਂ ਮੋਟਰਸਾਈਕਲ ਤੋਂ ਡਿੱਗ ਪਿਆ ਸਰ ਉਹਨੇ ਮੇਰੇ ਉਦਾਂ ਹੀ ਦਾਤਰ ਮਾਰਦਾ ਬਾਹਰ ਨਿਕਲ ਕੇ ਤੇ ਮੈਨੂੰ ਸਰ ਕਹਿੰਦਾ ਵਾ ਜਾ ਮਾਹੇ ਹੁਣ ਤੇਰੇ ਦਾਤਰ ਤੇ ਮਾਰਦੀ ਦਿੱਤਾ ਮਾਹੇ ਆਪਣਾ ਤੋੜੇ ਪੰਡੇ ਦੇ ਮੈਂ ਮਾਹੇ ਦਿਵਾ ਕੇ ਰੱਖਣੇ ਆ ਤੇ ਉਹਦੇ ਬਾਅਦ ਸਰ ਸਾਡੀ ਰਿਪੋਰਟਾਂ ਕੀਤੀਆਂ ਮੈਂ ਸਿਰਫ ਇੱਥੇ ਬਮਿਆਲ ਚੌਕੀ ਵੀ ਗੇਰ ਹਜ਼ਰ ਰਾਤ ਨੂੰ ਉਹਨੇ ਸਾਡੀ ਦਰਖਾਣ ਹੀ ਦਿੱਤੀ ਸਰ ਸਾਡਾ ਪਰਚਾ ਦਰਜ ਨਹੀਂ ਕੀਤਾ ਉਹਨੇ ਤੇ ਸਰ ਡੇਢ ਮਹੀਨਾ ਹੋ ਚੁ ਗਿਆ ਸਾਡੀ ਕੋਈ ਸੁਣਵਾਈ ਨਹੀਂ ਹੋਉਂਦੀ ਤਾਂ ਪੰਡ ਰੋਡ ਵੀ ਗਏ ਸਰ ਇੱਕ ਵਾਰੀ ਸਰ ਉਹਨੇ ਫੇਰ ਵਾਪਸ ਸਾਨੂੰ ਭੇਜਦਾ ਚਾਰ ਪੰਜ ਵਾਰੀ ਸਰ ਫੇਰ ਬੋਮੇ ਆਲ ਕੇ ਸਰ ਸਾਡੀ ਸੁਣਾਇ ਨਹੀਂ ਦਿੰਦੇ ਦਬਕਾ ਮਾਰ ਕੇ ਸਰ ਸਾਨੂੰ ਭੇਜ ਦਿੰਦੇ ਆ ਆਫੇਰ ਨਹੀਂ ਕੱਟੀ ਗਈ ਤੁਹਾਡੀ ਸਰ ਨਹੀਂ ਕੱਟੀ ਗਈ ਇਹਨੇ ਕੌਣ ਸੀ ਜਿਨ੍ਹਾਂ ਨੇ ਦਾਤਰ ਦੇ ਉੱਤਰ ਮਾਰੇ ਨੇ ਸਰ ਇਹ ਸਾਹਿਲ ਮੁਰਗਨਾ ਜੀ ਨੇ ਮੇਰੇ ਦਾਤਰ ਮਾਰੇ ਸਰ ਉਹਦਾ ਨਾਮ ਸਾਹਿਲ ਕੁਮਾਰ ਆ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸਰ ਅੱਜ ਸਰ ਆਪਦੀ ਪਾਰਟੀ ਆ ਜੀ ਹੁੰਦੀ ਕਟਾਰੂ ਜਾ ਕੇ ਤੇ ਕੀ ਕਹਿੰਦੇ ਨੇ ਜਦੋਂ ਥਾਣੇ ਜਾਂਦੇ ਹੋ ਤੁਹਾਡੀ ਕੰਪਲੇਨਟ ਕਿਉਂ ਨਹੀਂ ਦਰਜੀ ਕੀਤੀ ਗਈ ਸਰ ਨਹੀਂ ਕਰਦੇ ਹਾਂ ਜੀ ਕੁਝ ਵੀ ਨਹੀਂ ਕਹਿੰਦੇ ਏਦਾਂ ਟਾਲ ਕੇ ਸਰ ਸਾਨੂੰ ਭੇਜ ਦਿੰਦੇ ਆ ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ ਸਰ ਉਹਦੇ ਬਾਅਦ ਆਪਾਂ ਇੱਥੇ ਸਾਰੇ ਸਾਰੀ ਸੁਣਾਈ ਨਹੀਂ ਕੋਈ ਹੋਈ ਸਰ ਅੱਗੇ ਪਿੱਛੇ ਕਿੱਥੇ ਜਨਾਈ ਸਾਰੇ ਐਸਐਸਪੀ ਕੋ ਗਏ ਤੁਸੀਂ ਸਰ ਉਹ ਤੇ ਕੀ ਜੀ ਸਾਨੂੰ ਉਹ ਵੀ ਸਾਰੇ ਇਦਾਂ ਹੀ ਕਹਿੰਦੇ ਕੋਈ ਗੰਗਲੀ ਥੋੜਾ ਕੰਮ ਹੋ ਜਾਏਗਾ ਸਰ ਉਹਦੇ ਬਾਅਦ ਸਾਰੇ ਇਦਾਂ ਚੁੱਪੀ ਹੋ ਜਾਂਦੇ ਸਾਰੇ ਕੀ ਮੰਗ ਕਰਦੇ ਸਰ ਮੰਗੀ ਸਾਡੀ ਸੁਣਾਈ ਹੋਵੇ ਜੀ ਗਰੀਬ ਬੰਦੇ ਆ ਜੀ ਜਿਹੜੀ ਕੀ ਨਾਂ ਹੈ ਆਪਣਾ ਰੇਖਾ ਰਾਣੀ ਕੀ ਲੱਗਦੇ ਤੁਹਾਨੂੰ ਅਭਿਸ਼ੇਕ ਦੇ ਚਾਚੀ ਕੀ ਗੱਲਬਾਤ ਹੈ ਜਿਹੜੀ ਇਹ ਸੁਣਾ ਰਹੇ ਨੇ ਹਾਂ ਜੀ ਮਾਰਾ ਯਾਦ ਹੈ ਮੇਲੇ ਦਾ ਯਾਦ ਹੈ ਅੱਡੇ ਰ ਚੱਲ ਗਿਆ ਮੈਂ ਬਾਜ਼ਾਰ ਜਾਣਾ ਬਮਿਆਲ ਤੇ ਇਹਨਾਂ ਬਾਚਮੂੜੇ ਨੇ ਫੋਨ ਕਰ ਦਿੱਤਾ ਤੇ ਮੇਰਾ ਦਰਾਟੇ ਮਾਰ ਦਿੱਤੇ ਨਾ ਤੇ ਜਿਹੜਾ ਮੁੜੇ ਗਿਆ ਤਾਂ ਨਾਲ ਗੱਡੀ 'ਚ ਮੁੜੇ ਹੀ ਮੁੜੇ ਧੋੜ ਗਏ ਅੱਭੀ ਧੋੜ ਗਿਆ ਫਾ ਫਟ ਫਟ ਮਾਰ ਕੇ ਤਾਂ ਗਏ ਜਾਣਿਆ ਜਿੱਥੇ ਜਾਣੇ ਉੱਥੇ ਜਵਾਬ ਹੀ ਆ ਜਿੱਥੇ ਆ ਥਾਣਾ ਜਾਈਏ ਜਿੱਥੇ ਜਾਈਏ ਉੱਥੇ ਜਵਾਬ ਹੀ ਨਾ ਉਹ ਦੇ ਮਿੰਨਾ ਡੇਢ ਮਹੀਨਾ ਹੋ ਗਿਆ ਜੀ ਕੀ ਕਹਿੰਦੀ ਹੈ ਬੋਲੀ ਪੁਲਸ ਜ ਆ ਨਾ ਜਵਾਬ ਹੀ ਕੋਈ ਨਾ ਕੀ ਮੰਗ ਕਰਦੇ ਹੋ ਤੁਸੀਂ ਐ ਹੋ ਹਣੇ ਬੇ ਗਰੀਬ ਬੰਦਿਆਂ ਅੱਜ ਸਾਡੇ ਬੱਚੇ ਨੂੰ ਵੱਡੇ ਆ ਕੱਲ ਨੂੰ ਹੋਰ ਬੱਚੇ ਨੂੰ ਵੜ ਦੇਣਗੇ ਪਿੰਡ ਦੀ ਸੀ ਕੋਈ ਨਿਸਾਬ ਹਾਂਜੀ ਜਿਹਨਾਂ ਨੇ ਲੜਾਈ ਕੀਤੀ ਹਾਂਜੀ ਮੈਂ ਕਿਹਨਾਂ ਆਇਆ ਤੁਹਾਨੂੰ ਦਰਸਨ ਦਾ ਕੀ ਮਾਮਲਾ ਹੈਗਾ ਜਿਹੜਾ ਲੜਾਈ ਵਾਲਾ ਹੈ ਮਾਮਲਾ ਕੀ ਇਹ ਬੋਟ ਦੀ ਕੋਈ ਰਕਤ ਰੱਖੀ ਦੀ ਸੀ ਤੇ ਬੋਟ ਤੇ ਚਾਰ ਤਿੰਨ ਜਲਟ ਨਿਕਲਿਆ ਤੇ 5 ਤਰੀਕੀ ਦੀ ਮਹਿਮਤਤੂ ਹੋਈ ਉੱਥੇ ਕੋਈ ਗੱਲ ਨਹੀਂ ਹੋਈ ਉੱਥੋਂ ਆਪਣੇ ਘਰ ਨੂੰ ਆ ਗਿਆ ਆ ਵੀ ਆਪਣੇ ਘਰ ਨੂੰ ਚਲਾ ਗਿਆ 6 ਤਰੀਕੀ ਸਾਮੀ ਇਹ ਲੋਕਰ ਹੋ ਗਿਆ ਸਾਡੇ 9 ਵਜੇ ਸਾਡੇ 8:30 ਦਾ ਟਾਈਮ ਸੀ ਹੁਣ 9 ਵਜੇ ਨੂੰ ਉਹਦੇ ਮਗਰ ਗੱਡੀ ਲਾ ਕੇ ਗੱਜਟ ਦਾਤਰਾ ਮਾਰਤਾ ਦਾਤਰਾ ਮਾਰ ਕੇ ਬੰਦੇ ਹੋਰ ਵੀ ਨਾਲ ਆਏ ਉਹ ਇਹਦੇ ਪਛਾਣ ਨਹੀਂ ਜੀ ਆਏ ਉਹ ਮਾਰ ਕੇ ਨਟ ਗਏ ਨੇ ਆਈ ਜਿੱਲੇ ਪੁੱਜਿਆ ਉਹ ਡੋਲਿਆ ਕੇ ਨਟ ਗਏ ਜੀ ਤੇਰਾ ਹੀ ਚੌਂਕੀ ਜੀ ਗਿਆ ਚੌਂਕੀ ਨਾਲ ਕਿਹਾ ਵੀ ਤੇ ਤੁਸੀਂ ਦਾ ਪੋਸਟ ਮਾਰਕ ਕਰਾਈ ਦਿਓ ਆਈ ਜੀਆ ਉਥੇ ਤੁਕੇ ਨੋਟ ਨੋਟ ਪਠਾਨਕੋਟ ਚਲੇ ਗਏ ਸੀ ਮੈਡੀਕਲ ਹੋ ਗਿਆ ਮੈਡੀਕਲ ਦਾ ਰਿਪੋਰਟ ਵੀ ਚਲੇ ਗਈ ਥਾਣੇ ਚੌਂਕੀ ਚ ਆ ਗਈ ਸਭ ਕੋ ਆ ਗਿਆ ਇਹ ਸਾਨੂੰ ਬੱਜ ਨਹੀਂ ਦਿੰਦੇ ਕਹਿੰਦੇ ਤੁਸੀਂ ਆਪੇ ਮਾਰਿਆ ਮੈਂ ਚੌਂਕੀ ਅਫਸਰ ਨੂੰ ਆਖਿਆ ਤੂੰ ਆਪੇ ਮਾਰਕ ਦਿਖਾ ਦੇ ਉਹ ਕੋਈ ਸਾਨੂੰ ਕਿਸੇ ਢੰਗ ਵਿੱਚ ਨਹੀਂ ਲੱਗ ਦਿੰਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ